ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਬਲੌਗ ਵਿੱਚ। ਆਪਾਂ ਪਹੁੰਚ ਗਏ ਸੀ ਫੈਕਟਰੀ, ਕੰਮ ਲੱਗ ਗਏ ਸੀ ਬੰਦੇ ਅੱਜ 10 ਸੀ। 4-5 ਦਿਨਾਂ ਬਾਅਦ ਆਏ ਆ ਛੁੱਟੀਆਂ ਦੀਆਂ। 15 ਅਗਸਤ ਦੀ ਛੁੱਟੀ ਆ ਗਈ, ਜਨਮ ਅਸ਼ਟਮੀ ਦੀ ਛੁੱਟੀ ਆ ਗਈ। ਤਿੰਨ ਛੁੱਟੀਆਂ ਤੋਂ ਬਾਅਦ ਫੈਕਟਰੀ ਪਹੁੰਚੇ ਆਂ। 10 ਬੰਦੇ ਦੀ ਵੱਡੀ ਭੱਠੀ ਚੱਲਦੀ ਆ। ਆਹ ਮਾਲ ਕੱਢਿਆ ਅੱਜ ਪਿਕਅਪ ਮਿਕਸ ਦਾ 63.5 ਦੇ ਵਿੱਚ, ਸੈਕਿੰਡ ਬਟਾ। ਬੈਂਡ ਵਾਲਾ ਮਾਲ ਹੈ ਨਹੀਂ, ਨਿਬੇੜਤਾ ਸੀ ਅਸੀਂ ਕੰਮ ਸਾਰਾ। ਮਾਲ ਰੰਗਾਈ ਵਾਲਾ ਵੀ ਹੈ ਨਹੀਂ ਅੱਜ ਮਾਲ। ਆਹ ਪ੍ਰੈਸ ਤੇ ਪਾਂਡੇ ਜੀ ਗਲੀਆਂ ਪਾਉਂਦੇ ਨੇ। ਇਹ ਪਿਕਅਪ ਮਿਕਸ ਦਾ ਮੇਨ ਆ 63.5 ਦੇ ਵਿੱਚ। ਇੱਧਰ 24-16 ਦੀ ਗੈਲਰੀ ਪਈ ਆ ਕਟਾਈ ਕਰਨ ਵਾਲੀ, ਦੁਰਗਾ ਕਟਾਈ ਕਰ ਰਿਹਾ। ਐਲ ਕੱਟ 63.5 ਨੂੰ ਇਹ ਗੈਲਰੀ ਆ ਇਹ ਪਿਕਅਪ ਦੀ। ਇਹ ਵੀ ਮੇਨ ਆ ਪਿਕਅਪ ਮਿਕਸ ਦਾ। ਡਬਲ ਹੋ ਗਿਆ, ਭੱਠੀ ਚੱਲਦੀ ਆ, ਛੋਟੀ ਭੱਠੀ ਚੱਲਦੀ ਆ ਅੱਜ। ਬਾਕੀ ਦੱਸਦੇ ਆ ਤੁਹਾਨੂੰ ਕਿਹੜਾ ਮਾਲ ਭੇਜਣਾ ਸੀ, ਤਿਆਰ ਹੋਇਆ ਪਿਆ, ਕਰਤਾ ਤੀ। ਛੋਟੀ ਭੱਠੀ ਵੀ ਚੱਲਦੀ ਆ, ਮਾਲ ਮੋੜ ਰਹੇ ਆ। ਸੈਕਿੰਡ ਪਟਾ ਪਿਆ ਬੈਨ ਦਾ। ਇਹ ਸਾਹਮਣੇ ਮੇਨ ਪਟਾ ਖੜਾ ਬੈਨ ਦਾ, ਇਹ ਬਣਾਉਣਾ ਅਸੀਂ ਅੱਜ। ਛੋਟੀ ਭੱਠੀ ਚੱਲ ਰਹੀ ਆ। ਆਹ ਮਾਲ ਡਬਲ ਕਰਦੇ ਆ, ਥੋੜ੍ਹਾ ਜਿਹਾ ਰਹਿ ਗਿਆ। ਉਹਦੇ ਬਾਅਦ ਬੈਨ ਵਾਲਾ ਚੱਲੂਗਾ, ਮੇਨ ਪਟਾ ਬਣਾਵਾਂਗੇ। ਤੇ ਬੰਦੇ ਅੱਜ ਘੱਟ ਹੀ ਆ, ਕੰਮ ਵੀ ਅੱਜ ਘੱਟ ਹੀ ਹੁੰਦਾ, ਚੱਲਦਾ ਗਾ। ਆਹ ਵੀ ਦੋ ਪ੍ਰੈਸਾਂ ਖੜੀਆਂ ਨੇ ਅੱਜ, ਬੰਦੇ ਘੱਟ ਆ, ਬੈਂਡ ਪੈ ਨਹੀਂ ਰਿਹਾ। ਤੋਂ ਬਾਅਦ ਅਸੀਂ ਹੁਣ ਆਹ ਮਾਲ ਬੈਂਡ ਪਾਉਣਾ ਸੀ, ਇਹ ਐਕਸਪੋਰਟ ਦਾ ਮਾਲ ਆ, ਬਾਹਰ ਭੇਜਣਾ। ਥੋੜ੍ਹਾ ਜਿਹਾ ਤਿਆਰ ਹੋ ਰਹਿ ਗਿਆ, ਬੰਦੇ ਘੱਟ ਨੇ। ਅੱਡਾ ਅੱਜ ਲੱਗਿਆ ਨਹੀਂ ਹੋਇਆ, ਤੁਹਾਨੂੰ ਪਤਾ ਹੀ ਆ ਕਿ ਮਾਲ ਜਿਹੜਾ ਕੱਟਿਆ ਦੀ ਸੀ ਸਾਰਾ ਤਕਰੀਬਨ ਮੋੜ ਕੇ ਤਿਆਰ ਕਰਕੇ ਭੇਜਤਾ। ਥੋੜ੍ਹਾ ਜਿਹਾ ਮਾਲ ਰਹਿੰਦਾ ਭੇਜਣ ਵਾਲਾ, ਉਹ ਅੱਜ ਭੇਜਦੇ ਆ। ਸਾਹਮਣੇ ਪਈ ਆ ਈ ਰਿਕਸ਼ੇ ਦੀ ਕਮਾਣੀ, ਲੋਡ ਕਰਨੀ ਆ ਅਸੀਂ, ਗੱਡੀ ਖੜੀ ਆ ਸਾਹਮਣੇ, ਹੁਣ ਲੋਡ ਕਰਨ ਲੱਗਾਂਗੇ। ਇਹ ਈ ਰਿਕਸ਼ੇ ਦੀ ਕਮਾਣੀ ਆ ਬੈਂਡਰੀ ਵਾਲੇ ਦੀ, ਇਹ ਭੇਜਣੀ ਆ ਅਸੀਂ ਲੋਡ ਕਰਕੇ, ਆਪ ਹੀ ਲੋਡ ਕਰਾਂਗੇ ਅਸੀਂ। ਗੱਡੀ ਖੜੀ ਆ ਅੱਗੇ, ਲੱਗ ਗਈ ਗੱਡੀ। ਬਾਕੀ ਮੇਰਾ ਵੀਰ ਜਿਹੜਾ ਯੂਟਿਊਬ ਤੇ ਦੇਖਦਾ, ਉਹ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਆਪਦੇ ਕਮੈਂਟ ਜ਼ਰੂਰ ਦਿਆ ਕਰੋ ਕਿੱਦਾਂ ਦੀ ਲੱਗਦੀ ਆ ਤੁਹਾਨੂੰ ਵੀਡੀਓ। ਫੇਸਬੁੱਕ ਤੇ ਫੋਲੋ ਕਰ ਲਿਓ ਮੇਰਾ ਵੀਰ। ਧੰਨਵਾਦ, ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਵਿੱਚ ਕੱਲ੍ਹ ਨੂੰ।